ਹਾਂਜੀ, ਸਤਿ ਸ੍ਰੀ ਅਕਾਲ ਜੀ। ਡਿਜੁਟਲ ਦੁਪੱਟਾ ਬੂਟੀਕ ਤੇ ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਜੀ ਆਇਆਂ ਜੀ। ਅੱਜ ਫਿਰ ਆਪਾਂ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ। ਅੱਜ ਦੇ ਸੂਟ ਡਿਜੁਟਲ ਪ੍ਰਿੰਟ ਦੇ ਨੇ ਜੀ। ਫੈਬਰਿਕ ਰਹੇਗਾ ਟੈਬੀ ਮਸਲੀਨ ਤੇ ਵਿਸਕੋਸ ਦੀ ਬੰਬਰ ਜੋਰਜੱਟ ਹੈ ਜੀ। ਠੀਕ ਹੈ, ਮੈਂ ਸੂਟ ਤੁਹਾਨੂੰ ਓਪਨ ਕਰਕੇ ਵਿਖਾਨੀ ਆ। ਲਓ ਜੀ। ਹਾਂਜੀ, ਫਸਟ ਸੂਟ ਹੈ ਜੀ ਯੈਲੋ ਕਲਰ ਤੇ। ਯੈਲੋ ਕਲਰ ਦਾ ਸੂਟ ਹੈ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ ਜੀ। ਡਿਜੁਟਲ ਪ੍ਰਿੰਟਿੰਗ ਕਰਵਾਈ ਹੋਈ ਹੈ ਜੀ, ਪ੍ਰਿੰਟਿੰਗ ਮੇਰੀ ਆਪਣੀ ਕਰਵਾਈ ਹੋਈ ਹੈ ਜੀ। ਹਾਂਜੀ, ਨੀਚੇ ਘੇਰਾ ਦੇਖੋ ਬਹੁਤ ਸੋਹਣਾ ਬਣਿਆ, ਉੱਪਰ ਇੱਥੇ ਨੈਕ ਨੈਕ ਬਣਿਆ ਜੀ, ਸਾਈਡ ਤੇ ਬਾਜੂ ਨੇ ਜੀ। ਬਿਲਕੁਲ ਵਿਸਕੋਸ ਬੰਬਰ ਜੋਰਜੱਟ ਹੈ ਜੀ, ਬਿਲਕੁਲ ਸਿੰਥੈਟਿਕ ਨਹੀਂ ਹੈਗੀ। ਜਿਵੇਂ ਵੀ ਆਪਾਂ ਸਮਰ ਸੀਜ਼ਨ ਦੇ ਵਿੱਚ ਵੇਅਰ ਕਰਨੇ ਆ, ਬਿਲਕੁਲ ਆਪਾਂ ਇਰੀਟੇਸ਼ਨ ਨਹੀਂ ਹੋਏਗੀ ਆਪਾਂ ਨੂੰ। ਇਹ ਨਾਲ ਰਹੇਗਾ ਜੀ ਬੈਂਬਰ ਜੋਰਜੱਟ ਦਾ ਦੁਪੱਟਾ। ਦੁਪੱਟਾ ਪੂਰਾ ਢਾਈ ਮੀਟਰ ਦਾ ਹੈ ਤੇ ਦੁਪੱਟੇ ਦੀ ਪ੍ਰਿੰਟਿੰਗ ਤੁਸੀਂ ਚੈੱਕ ਕਰੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਬਾਰਡਰ ਬਣ ਕੇ ਕੋਨਿਆਂ ਤੇ ਫਲਾਵਰ ਨੇ ਜੀ, ਵੱਡੀ ਸਾਈਡ ਤੇ ਵੀ ਬਾਰਡਰ ਬਣ ਕੇ ਵਿੱਚ ਫਲਾਵਰ ਦਿੱਤੇ ਹੋਏ ਨੇ, ਸੈਂਟਰ ਦੇ ਵਿੱਚ ਵੱਡੇ ਫਲਾਵਰ ਨੇ ਜੀ। ਦੁਪੱਟੇ ਦੀ ਲੁੱਕ ਬਹੁਤ ਸੋਹਣੀ ਹੈ ਜੀ। ਬਿਲਕੁਲ ਢਾਈ ਮੀਟਰ ਦਾ ਦੁਪੱਟਾ ਹੈ ਜੀ। ਆਪਾਂ ਦੋ ਪਚੱਤਰ ਦੀ ਕੱਟ ਕਰਕੇ ਦੁਪੱਟਾ ਡਾਈ ਕਰਵਾਉਂਦੇ ਆ ਤਾਂ ਕਿ ਜਿਵੇਂ ਜੋ ਵੀ ਮਤਲਬ ਡਾਈਬਲ ਫੈਬਰਿਕ ਹੁੰਦਾ ਉਹਦੇ ਵਿੱਚ ਨਾ ਸ਼ਰਿੰਕ ਹੋਣ ਦੀ ਗੁੰਜਾਇਸ਼ ਜ਼ਰੂਰ ਹੁੰਦੀ ਹੈ, ਤੇ ਆਪਾਂ ਉਸੇ ਹਿਸਾਬ ਨਾਲ ਹੀ ਆਪਾਂ ਫਿਰ ਫੈਬਰਿਕ ਐਕਸਟਰਾ ਰੱਖਦੇ ਆ ਤਾਂ ਕਿ ਦੁਪੱਟਾ ਕਿਤੇ ਛੋਟਾ ਨਾ ਹੋ ਜਾਏ। ਨਾਲ ਮਸਲੀਨ ਦੀ ਸਲਵਾਰ ਹੈ ਜੀ, ਮਸਲੀਨ ਕਾਟਨ ਦੀ ਸਲਵਾਰ ਹੈ ਜੀ। ਇਹਦਾ ਨੈਕਸਟ ਕਲਰ ਮੈਂ ਤੁਹਾਨੂੰ ਵਿਖਾ ਰਹੀ ਹਾਂ ਜੀ, ਪੀਚ ਕਲਰ ਹੈ ਜੀ। ਇਹ ਪੀਚ ਕਲਰ ਬਹੁਤ ਸੋਹਣਾ ਲੱਗਦਾ ਹੈ। ਆ ਲਓ ਜੀ, ਆਹ ਸ਼ਰਟ ਆ ਗਈ ਜੀ, ਨੈਕ ਬਣਿਆ, ਘੇਰਾ ਬਣਿਆ ਜੀ, ਸਾਈਡ ਤੇ ਬਾਜੂ ਬਣੀਆਂ ਨੇ। ਬਿਲਕੁਲ ਠੰਡੇ ਮਿੱਠੇ ਕਲਰ ਨੇ ਜੀ, ਬਿਲਕੁਲ ਭੜਕੀਲੇ ਨਹੀਂਗੇ। ਸਮਰ ਸੀਜ਼ਨ ਦੇ ਵਿੱਚ ਇਹੋ ਜਿਹੇ ਕਲਰ ਬਹੁਤ ਸੋਹਣੇ ਪਾਏ ਲੱਗਦੇ ਨੇ। ਇਹ ਰਹੇਗਾ ਜੀ ਢਾਈ ਮੀਟਰ ਦਾ ਦੁਪੱਟਾ। ਇਹਦੇ ਦੁਪੱਟੇ ਦੇ ਵਿੱਚ ਵੇਖੋ ਸੈਂਟਰ 'ਚ ਡਿਜ਼ਾਈਨ ਹੈ ਜੀ, ਲੰਬੀ ਸਾਈਡ ਦੇ ਵਿੱਚ ਫਲਾਵਰ ਔਰ ਬਰੀਕ ਕੰਨੀ ਦੇ ਨਾਲ ਬਾਰਡਰ ਬਣਿਆ ਜੀ। ਤੇ ਛੋਟੀ ਸਾਈਡ ਦਾ ਦੇਖੋ ਬਾਰਡਰ ਬਹੁਤ ਚੌੜਾ ਹੈ ਜੀ, ਪੂਰਾ ਭਰਿਆ ਦੁਪੱਟਾ ਹੈ। ਇਹ ਦੁਪੱਟਾ ਲਿਆ ਵੀ ਤੁਹਾਨੂੰ ਬਹੁਤ ਸੋਹਣਾ ਲੱਗੇਗਾ ਜੀ। ਤੇ ਨਾਲ ਹੈ ਜੀ ਮਸਲੀਨ ਸਿਲਕ ਦੀ ਬਾਟਮ। ਅਗਲਾ ਕਲਰ ਇਹਦਾ ਹੈ ਜੀ ਲਾਈਟ ਗ੍ਰੀਨ ਸ਼ੇਡ ਹੈ ਜੀ, ਅੰਗੂਰੀ ਸ਼ੇਡ ਵੀ ਇਹਨੂੰ ਆਪਾਂ ਕਹਿ ਸਕਦੇ ਹਾਂ ਜਿਵੇਂ। ਇਹ ਵੀ ਬੜਾ ਯੂਨੀਕ ਪੀਸ ਹੈ ਜੀ, ਤੁਸੀਂ ਆਪ ਚੈੱਕ ਕਰੋ। ਕਲਰ ਕੰਬੀਨੇਸ਼ਨ ਸਭ ਦੀ ਹਟ ਕੇ, ਸਭ ਦੇ ਬੇਸ ਕਲਰ ਦੇ ਨਾਲ ਬਿਲਕੁਲ ਪ੍ਰਿੰਟਿੰਗ ਦੇ ਕਲਰ ਬਿਲਕੁਲ ਮੈਚ ਕੀਤੇ ਹੋਏ ਨੇ। ਇਹ ਨੈਕ ਵੇਖੋ ਨੇੜਿਓਂ, ਨੀਚੋਂ ਘੇਰਾ, ਤੇ ਇਹ ਰਹੇਗਾ ਜੀ ਇਹਦਾ ਦੁਪੱਟਾ। ਮੈਂ ਓਪਨ ਕਰਕੇ ਸਾਰੇ ਤਾਂ ਵਿਖਾ ਰਹੀ ਹਾਂ ਤਾਂ ਕਿ ਤੁਹਾਨੂੰ ਕੋਈ ਵੀ ਕਲਰ ਪਸੰਦ ਆਵੇ ਤੇ ਤੁਹਾਨੂੰ ਕੋਈ ਡਾਊਟ ਨਾ ਰਹੇ ਕਿ ਇਸ ਦੇ ਵਿੱਚ ਪਤਾ ਨਹੀਂ ਡਿਜ਼ਾਈਨਿੰਗ ਕਿਵੇਂ ਦੀ ਹੈ। ਹਾਂਜੀ, ਇਹ ਵੀ ਛੋਟੀ ਸਾਈਡ ਬਹੁਤ ਬਾਰਡਰ ਭਰਿਆ ਹੋਇਆ ਜੀ, ਲੰਮੀ ਸਾਈਡ ਤੇ ਬਰੀਕ ਬਾਰਡਰ ਦੇ ਨਾਲ ਫਲਾਵਰ ਤੇ ਸੈਂਟਰ ਦੇ ਵਿੱਚ ਡਿਜ਼ਾਈਨਿੰਗ। ਨਾਲ ਰਹੇਗੀ ਜੀ ਮਸਲੀਨ ਕਾਟਨ ਦੀ ਬਾਟਮ। ਠੀਕ ਹੈ ਜੀ। ਅਗਲਾ ਕਲਰ ਇਹਦਾ ਹੈ ਗਾਜਰੀ ਪਿੰਕ ਸ਼ੇਡ, ਇਹ ਵੀ ਬਹੁਤ ਸੋਹਣਾ ਕਲਰ ਹੈ ਜੀ। ਹਰ ਏਜ ਗਰੁੱਪ ਦੇ ਲਈ ਇਹ ਕਲਰ ਸਹੀ ਨੇ। ਕੋਈ ਵੀ ਆਪਾਂ ਇਹਦੇ ਨਾਲ ਬਾਟਮ ਬਣਵਾਈਏ, ਪਲਾਜ਼ੋ ਬਣਵਾਈਏ, ਕੁਛ ਵੀ ਬਣਵਾਈਏ, ਉਹ ਵੀ ਜੱਚਦਾ ਹੈ ਜੀ। ਜਿਵੇਂ ਗਰਮੀ ਦੇ ਵਿੱਚ ਆਪਾਂ ਨੂੰ ਫੰਕਸ਼ਨ ਆਉਂਦੇ ਨੇ ਤੇ ਆਪਾਂ ਲਾਈਟ ਵੇਟ ਸੂਟ ਪਾ ਸਕਨੇ ਆ। ਸੂਟ ਸੋਹਣੇ ਵੀ ਬਹੁਤ ਬਣੇ ਨੇ ਔਰ ਪਾਏ ਸੋਹਣੇ ਵੀ ਲੱਗਣਗੇ। ਹਾਂਜੀ, ਇਹ ਨੈਕ ਰਹੇਗਾ, ਨੀਚੇ ਰਹੇਗਾ ਘੇਰਾ, ਸਾਈਡ 'ਚ ਬਾਜੂ। ਇਹਦੀ ਪ੍ਰਿੰਟਿੰਗ ਵੇਖੋ, ਪਿੰਕ ਪੀਚ ਗਾਜਰੀ ਕਲਰ ਹੈ, ਪਿੰਕ ਜੋ ਜੋ ਰਾਣੀ ਸ਼ੇਡ ਦਾ ਇੱਕ ਟੋਨ ਆਉਂਦੀ ਹੈ ਪਿੰਕ ਕਲਰ, ਉਹ ਵਾਲਾ ਕਲਰ ਹੈ ਜੀ। ਉੱਤੇ ਦੇਖੋ ਕਲਰ ਕੰਬੀਨੇਸ਼ਨ ਕਿੰਨਾ ਸੋਹਣਾ ਦਿੱਤਾ ਹੋਇਆ ਜੀ, ਤੁਸੀਂ ਆਪ ਚੈੱਕ ਕਰੋ। ਤੁਹਾਨੂੰ ਮੈਂ ਦੁਪੱਟਾ ਓਪਨ ਕਰਕੇ ਇਹ ਵੀ ਵਿਖਾਨੀ ਆ। ਦੁਪੱਟਿਆਂ ਦੇ ਵਿੱਚ ਕੋਈ ਸ਼ਿਕਾਇਤ ਨਹੀਂ ਰਹੇਗੀ ਜੀ। ਦੇਖੋ ਦੁਪੱਟਿਆਂ ਦੀ ਲੁੱਕ ਕਿੰਨੀ ਸੋਹਣੀ ਹੈ। ਇਹੋ ਜਿਹੇ ਦੁਪੱਟੇ ਉੱਤੇ ਵੇਅਰ ਕੀਤੇ ਹੋਏ ਬਹੁਤ ਸੋਹਣੇ ਲੱਗਦੇ ਨੇ ਜੀ। ਤੇ ਇਹਦੇ ਨਾਲ ਮਸਲੀਨ ਸਿਲਕ ਦੀ ਰਹਿ ਗਈ ਜੀ ਬਾਟਮ। ਇਹ ਮੈਂ ਇਹ ਕਲੈਕਸ਼ਨ ਸੀ ਜਿਹੜੀ, ਇਹ ਵਾਲਾ ਫੈਬਰਿਕ ਹੀ ਸਾਰਾ ਜੋਰਜੱਟ ਦਾ ਸੀ, ਵਿਸਕੋਸ ਬੰਬਰ ਜੋਰਜੱਟ ਹੈ ਜੀ। ਅੱਗੇ ਮੈਂ ਤੁਹਾਨੂੰ ਟੈਬੀ ਮਸਲੀਨ ਲਾਈਨਾਂ ਵਾਲੀ ਵਿਖਾ ਰਹੀ ਹਾਂ ਜੀ। ਇਹ ਲਾਈਨਾਂ ਵਾਲੀ ਟੈਬੀ ਮਸਲੀਨ ਦਾ ਤੁਸੀਂ ਆਪ ਹੀ ਵੇਖ ਰਹੇ ਹੋਗੇ, ਕੋਈ ਵੀ ਅੱਖ ਖੋਲ ਕੇ ਵੇਖੋ ਕਿ ਸਾਰੇ ਥਾਂ ਜੋ ਵੀ ਬੁਟੀਕ ਵਾਲੀ ਇਹ ਬਹੁਤ ਪਾ ਰਹੀ ਹੈ, ਬਹੁਤ ਟ੍ਰੈਂਡ 'ਚ ਹੈ ਜੀ। ਇਹਦਾ ਇਹ ਵੇਖੋ ਡਿਜ਼ਾਈਨਿੰਗ ਕਿੰਨੀ ਸੋਹਣੀ ਹੈ।
ਇਹ ਜਿਵੇਂ ਅਨੀਅਨ ਕਲਰ ਹੈ, ਲਾਈਟ ਅਨੀਅਨ ਕਲਰ ਹੈ, ਜਿਵੇਂ ਜ਼ਿਆਦਾ ਡਾਰਕ ਨਹੀਂ। ਤੇ ਇਹਦਾ ਕਲਰ ਕੰਬੀਨੇਸ਼ਨ ਵੀ ਵੇਖੋ, ਬਹੁਤ ਸੋਹਣਾ ਹੈ। ਇਹਦੇ ਨਾਲ ਕਾਟਨ ਦੀ ਰਹੇਗੀ ਜੀ ਬਾਟਮ। ਅੱਛਾ, ਬਾਟਮ ਦਾ ਕਲਰ ਤੁਹਾਨੂੰ ਐਵੇਂ ਨਾ ਲੱਗੇ ਕਿਤੇ ਕਿ ਕਲਰ ਮੈਚ ਨਹੀਂ, ਕਲਰ ਪ੍ਰੋਪਰ ਮੈਚ ਹੈ। ਜਿਵੇਂ ਲਾਈਨਿੰਗ ਵਾਲੀ ਮਸਲੀਨ ਹੈ, ਇਹਦੇ ਵਿੱਚ ਥੋੜੀ ਵਾਈਟਨੈਸ ਆਉਂਦੀ, ਲਾਈਨਾਂ ਵਾਈਟ ਹੁੰਦੀਆਂ ਨੇ। ਤੇ ਇਹ ਜਿਵੇਂ ਪਲੇਨ ਕਾਟਨ ਦਾ ਫੈਬਰਿਕ ਹੈ, ਤੇ ਇਹ ਥੋੜਾ ਜਿਹਾ ਫਿਰ ਐਵੇਂ ਲੱਗਦਾ ਜਿਵੇਂ ਆਪਾਂ ਨੂੰ ਡਾਰਕ ਲੱਗਦਾ, ਡਾਰਕ ਨਹੀਂ ਜੀ। ਜਿਵੇਂ ਵੀ ਆਪਾਂ ਲਾਈਨਿੰਗ ਲਗਵਾ ਕੇ, ਇਸੇ ਤਰ੍ਹਾਂ ਵੀ ਆਪਾਂ ਲਾਈਨਿੰਗ ਲਵਾ ਕੇ ਸੂਟ ਬਣਵਾਵਾਂਗੇ ਤੇ ਕਲਰ ਵੇਖੋ ਬਿਲਕੁਲ ਮੈਚ ਹੋ ਜਾਏਗਾ ਜੀ। ਇਹ ਵੇਖੋ, ਠੀਕ ਹੈ ਜੀ। ਤੇ ਇਹਦੇ ਨਾਲ ਵੀ ਆ ਰਹੇਗਾ ਜੀ ਦੁਪੱਟਾ। ਬੜੇ ਸੋਹਣੇ ਦੁਪੱਟੇ ਨੇ, ਬੜੇ ਲਾਈਟ weight ਨੇ। ਗਰਮੀ ਦੇ ਸੀਜ਼ਨ ਵਿੱਚ ਇਹੋ ਜਿਹੀਆਂ ਚੀਜ਼ਾਂ ਪਾਈਆਂ ਬਹੁਤ ਸੋਹਣੀਆਂ ਲੱਗਦੀਆਂ ਨੇ। ਇਹਦੀ ਲੰਬੀ ਸਾਈਡ ਵਾਲਾ ਬਾਰਡਰ ਵੇਖੋ ਵਧੀਆ ਬਣਿਆ, ਇਹਦੀ ਛੋਟੀ ਸਾਈਡ ਵਾਲਾ ਜੀ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਮੈਨੂੰ ਸੈਂਡ ਕਰ ਸਕਦੇ ਹੋ ਜੀ। ਇਹਦਾ next colour light sea green, ਯਾਨੀ ਲਾਈਟ ਫਰੋਜੀ ਫਰੋਜੀ ਟੋਨ ਦੇ ਵਿੱਚ ਸੀ ਗ੍ਰੀਨ ਆਉਂਦਾ ਜੋ, ਉਹ ਵਾਲਾ ਹੈ ਜੀ। ਮੈਂ ਤੁਹਾਨੂੰ ਛੇਤੀ ਛੇਤੀ ਜਿਵੇਂ ਖੋਲ ਕੇ ਵਿਖਾ ਰਹੀ ਹਾਂ ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਹੈ ਫਿਰ। ਆ ਲਓ ਜੀ, ਇਹਦੀ ਪ੍ਰਿੰਟਿੰਗ ਵੇਖੋ ਜੀ। ਇਹ ਵੇਖੋ ਜੀ, ਇਹ ਘੇਰਾ, ਇਹ ਆ ਗਿਆ ਜੀ ਨੈਕ, ਇਹ ਆ ਗਈਆਂ ਜੀ ਬਾਜੂ। ਠੀਕ ਹੈ ਜੀ। ਨਾਲ ਕਾਟਨ ਦੀ ਰਹੇਗੀ ਜੀ ਬਾਟਮ, ਨਾਲ ਰਹੇਗਾ ਜੀ ਢਾਈ ਮੀਟਰ ਦਾ ਖੁੱਲਾ ਡੁੱਲਾ ਲੰਮਾ ਚੌੜਾ ਦੁਪੱਟਾ। ਦੁਪੱਟੇ ਦੀ ਲੁੱਕ ਵੇਖੋ। ਸਾਰੇ ਦੁਪੱਟਿਆਂ ਦੀ, ਸਾਰੇ ਕਲਰਾਂ ਦੀ ਆਪਣੀ ਆਪਣੀ ਲੁੱਕ ਹੈ ਜੀ। ਜਿਹੜਾ ਵੀ ਕਲਰ ਆਪਾਂ ਖੋਲਨੇ ਆ, ਉਹਦੇ ਨਾਲ ਹੀ ਜੋ ਪ੍ਰਿੰਟਿੰਗ ਦੇ ਕਲਰ ਨੇ ਵੇਖੋ ਕਿੰਨੇ ਮੈਚ ਨੇ ਤੇ ਬਹੁਤ ਸੋਹਣੇ ਲੱਗਦੇ ਨੇ ਪਏ। ਇਹਦਾ ਨੈਕਸਟ ਕਲਰ ਹੈ ਜੀ ਸਕਿਨ, ਥੋੜਾ ਜਿਹਾ ਮੈਂਗੋ ਸ਼ੇਡ ਦੇ ਵਿੱਚ ਸਕਿਨ ਹੈ। ਇਹ ਵੀ ਬਹੁਤ ਸੋਹਣਾ ਲੱਗਦਾ ਹੈ ਜੀ। ਫਿਰ ਇਹ ਜਿੰਨੇ ਵੀ ਕਲਰ ਮੈਂ ਤੁਹਾਨੂੰ ਦਿਖਾ ਰਹੀ ਹਾਂ, ਹਰੇਕ ਏਜ ਗਰੁੱਪ ਦੇ ਲਈ ਬਹੁਤ ਪਰਫੈਕਟ ਨੇ ਜੀ। ਹਾਂਜੀ, ਇਹ ਨੈਕ ਤੇ ਆ ਗਿਆ, ਇਹਦੇ ਵਿੱਚ ਪੱਤੀਆਂ ਦੀ ਪ੍ਰਿੰਟਿੰਗ ਆ ਗਈ, ਨੀਚੇ ਫਲਾਵਰ ਆ ਗਿਆ ਜੀ, ਸਾਈਡ ਤੇ ਬਾਜੂ ਆ ਗਈਆਂ।
ਨਾਲ ਹੈ ਜੀ ਕਾਟਨ ਦੀ ਬਾਟਮ। ਇਹ ਰਹੇਗਾ ਜੀ ਇਹਦਾ ਦੁਪੱਟਾ। ਹਾਂਜੀ, ਇਹ ਰਹੇਗਾ ਜੀ ਇਹਦਾ ਦੁਪੱਟਾ। ਦੁਪੱਟਾ ਬਹੁਤ ਸੋਹਣਾ ਹੈ ਜੀ, ਢਾਈ ਮੀਟਰ ਦਾ ਦੁਪੱਟਾ ਹੈ, ਮੈਂ ਵਾਰ-ਵਾਰ ਰਿਪੀਟ ਕਰਨੀ ਆ ਜੀ। ਇਹਦਾ ਲਾਸਟ ਕਲਰ ਹੈ ਜੀ, ਲਾਈਟ ਲਵੈਂਡਰ ਕਲਰ ਹੈ ਜੀ। ਇਹ ਵੀ ਕਲਰ ਬਹੁਤ ਸੋਹਣਾ ਹੈ ਤੇ ਇਹ ਕਲਰ ਸਮਰ ਵਿੰਟਰ ਸੀਜ਼ਨ ਕੋਈ ਵੀ ਹੋਵੇ, ਹਰੇਕ ਸੀਜ਼ਨ ਦੇ ਵਿੱਚ ਹੀ ਟ੍ਰੈਂਡ 'ਚ ਰਹਿੰਦਾ ਹੈ ਜੀ। ਇਹ ਆ ਗਿਆ ਜੀ ਇਹਦਾ ਫਰੰਟ, ਸ਼ਰਟ ਦਾ ਫਰੰਟ ਆ ਗਿਆ ਜੀ। ਇਹ ਨੈਕ ਤੇ ਡਿਜ਼ਾਈਨ ਆਏਗਾ ਤੁਹਾਡੀ ਤੇ ਇਹ ਸਾਈਡ ਤੇ ਬਾਜੂ ਆਉਣਗੀਆਂ ਤੇ ਇਹ ਰਹੇਗਾ ਜੀ ਇਹਦੇ ਨਾਲ ਦੁਪੱਟਾ। ਇਹ ਇਸ ਦੁਪੱਟੇ ਦੀ ਲੁੱਕ ਵੇਖੋ, ਹਰੇਕ ਸੂਟ ਦੀ ਸਭ ਤੋਂ ਹਟ ਕੇ ਲੁੱਕ ਹੈ ਜੀ। ਜਿਹੜਾ ਵੀ ਸੂਟ ਆਪਾਂ ਖੋਲ੍ਹਦੇ ਆ, ਉਹਦੀ ਹੀ ਡਿਜ਼ਾਈਨਿੰਗ, ਉਹਦਾ ਹੀ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਲੱਗਦਾ ਹੈ ਜੀ। ਇਹਦੇ ਨਾਲ ਕਾਟਨ ਦੀ ਰਹੇਗੀ ਜੀ ਬਾਟਮ। ਇਹ ਆਪਣੇ ਸਨ ਜੀ ਟੈਬੀ ਮਸਲੀਨ ਤੇ ਜਾਰਜਟ ਦੇ ਸੂਟ। ਤੇ ਲਾਸਟ ਮੈਂ ਤੁਹਾਨੂੰ ਵਿਖਾਨੀ ਆ ਜੀ, ਇੱਕ ਸੈਂਪਲ ਬਣ ਕੇ ਆਇਆ ਹੈ। ਇਹ ਸੈਂਪਲ ਆਪਾਂ ਪਿਓਰ ਮਲਮਲ ਚੰਦੇਰੀ ਤੇ ਕਰਵਾਇਆ ਹੈ ਜੀ, ਬਿਲਕੁਲ ਪਿਓਰ ਮਲਮਲ ਚੰਦੇਰੀ ਹੈ ਜੀ। ਤੇ ਇਹਦੇ ਉੱਤੇ ਆਪਾਂ ਕਰਵਾਇਆ ਵਾਟਰ ਪ੍ਰਿੰਟ। ਵਾਟਰ ਪ੍ਰਿੰਟ ਬਹੁਤ ਸੋਹਣਾ ਹੋਇਆ ਜੀ। ਇਹਦੇ ਨਾਲ ਦੇ ਸੂਟ ਅਜੇ ਹੋਰ ਬਣ ਕੇ ਆਣੇ ਨੇ, ਇੱਕ ਸੈਂਪਲ ਬਣ ਕੇ ਆਇਆ ਹੈ ਜੀ। ਇਹ ਵਾਟਰ ਪ੍ਰਿੰਟ ਦੇਖੋ ਬਹੁਤ ਸੋਹਣਾ ਹੈ, ਬਿਲਕੁਲ ਲਾਈਟ weight ਹੈ ਜੀ। ਇਹਦੇ ਵਿੱਚ ਆਹ ਚੀਜ਼ ਜਿਵੇਂ ਲੱਗੀ ਐਵੇਂ ਲੱਗਦਾ ਜਿਵੇਂ ਆਪਾਂ ਹੈਂਡ ਵਰਕ ਦੀ ਕਢਾਈ ਕੀਤੀ ਹੁੰਦੀ ਏ। ਤੇ ਫਲਾਵਰ ਦੇ ਸਾਈਡਾਂ ਤੇ ਗੋਲਡ ਲਾਈਨ ਦਿੱਤੀ ਹੋਈ ਹੈ ਜੀ, ਗੋਲਡਨ ਕਲਰ ਦੀ। ਇਹ ਸ਼ਰਟ ਦੇ ਸੈਂਟਰ 'ਚ ਫਲਾਵਰ ਆ ਜਾਏਗਾ, ਇਹ ਇਧਰ ਆਉਣਗੀਆਂ ਬਾਜੂ। ਨਾਲ ਆਪਾਂ ਬਿਲਕੁਲ ਪਿਓਰ ਕਾਟਨ ਦੀ ਬਾਟਮ ਦਿੱਤੀ ਏ ਤੇ ਬਿਲਕੁਲ ਪਿਓਰ ਮਲਮਲ ਚੰਦੇਰੀ ਦਾ ਹੀ ਇਹ ਦੁਪੱਟਾ। ਮੈਂ ਦੁਪੱਟਾ ਤੁਹਾਨੂੰ ਖੋਲ ਕੇ ਵਿਖਾਨੀ ਆ। ਇਹ ਵਾਲਾ ਫੈਬਰਿਕ ਤੇ ਤੁਸੀਂ ਇੱਕ ਵਾਰੀ ਪਾਓਗੇ ਤੇ ਤੁਸੀਂ ਕਹੋਗੇ ਕਿ ਗਰਮੀ ਦੇ ਵਿੱਚ ਹੋਰ ਕੋਈ ਆਪਾਂ ਪਾਣਾ ਹੀ ਨਹੀਂ। ਵੇਖੋ ਕਿੰਨਾ ਸੌਫਟ ਹੈ, ਬਿਲਕੁਲ ਸੌਫਟ ਹੈ। ਜਿਵੇਂ ਵੀ ਆਪਾਂ ਗਰਮੀ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਕਿਸੇ ਵੀ ਵਾਹੀਕਲ ਤੇ ਆਪਾਂ ਜਾਂਦੇ ਹਾਂ ਤੇ ਇਹਨੂੰ ਆਪਾਂ ਵੇਅਰ ਕਰ ਸਕਦੇ ਹਾਂ, ਜਿਵੇਂ ਮੋਟਰਸਾਈਕਲ ਵਗੈਰਾ ਤੇ ਜਿਵੇਂ ਕਈ ਵਾਰੀ ਆਪਾਂ ਨੂੰ ਜਾਣਾ ਪਏ ਤੇ ਆਪਾਂ ਇਹਦੇ ਨਾਲ ਆਪਣਾ ਫੇਸ ਵਗੈਰਾ ਕਵਰ ਵੀ ਕਰ ਸਕਦੇ ਹਾਂ। ਔਰ ਬੜੀ ਰੋਇਲ ਲੁੱਕ ਲੱਗਦੀ ਜੀ ਇਹ ਵਾਲਾ ਫੈਬਰਿਕ ਪਾ ਕੇ। ਇਹਦੀ ਪੇਂਟਿੰਗ ਵੇਖੋ ਕਿੰਨੀ ਸੋਹਣੀ ਹੈ ਜੀ। ਠੀਕ ਹੈ ਜੀ, ਮੈਂ ਅੱਜ ਤੁਹਾਨੂੰ ਡਿਜੀਟਲ ਪ੍ਰਿੰਟਿੰਗ ਦੇ ਤੇ ਵਾਟਰ ਪ੍ਰਿੰਟ ਦੇ ਪ੍ਰਿੰਟ ਦਾ ਲਾਸਟ ਵਾਲਾ ਜੋ ਮੈਂ ਵਿਖਾਇਆ ਹੈ ਤੇ ਜਾਰਜੱਟ ਦੇ ਸੂਟ ਵਿਖਾਏ ਨੇ, ਉਹ ਵੀ ਡਿਜੀਟਲ ਪ੍ਰਿੰਟਿੰਗ ਦੇ ਨੇ। ਤੇ ਜਿਵੇਂ ਮੈਂ ਦੱਸਿਆ ਸੀ, ਪ੍ਰਿੰਟਿੰਗ ਕਢਾਈਆਂ ਆਪਾਂ ਆਪਣੀਆਂ ਹੀ ਕਰਵਾਉਂਦੇ ਆ। ਤੇ ਅੱਜ ਦੀ ਕਲੈਕਸ਼ਨ ਮੈਨੂੰ ਲੱਗਦਾ ਤੁਹਾਨੂੰ ਬਹੁਤ ਪਸੰਦ ਆਈ ਹੋਏਗੀ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਸਕਰੀਨ ਤੇ ਚੱਲਦਾ ਨੰਬਰ ਮੇਰਾ ਨੌਂ ਜ਼ੀਰੋ ਪੰਜ ਜ਼ੀਰੋ ਅੱਠ ਦੋ ਸੱਤ ਪੰਜ ਤਿੰਨ ਜ਼ੀਰੋ, ਉਹਦੇ ਤੇ ਤੁਸੀਂ ਪਿਕ ਸੈਂਡ ਕਰ ਸਕ ਕਰ ਦਿਓ ਜੀ। ਤੇ ਆਰਡਰ ਬੁੱਕ ਕਰਨ ਦਾ ਪ੍ਰੋਸੀਜਰ ਰਹੇਗਾ ਜੀ, ਤੁਸੀਂ ਆਪਣਾ ਪ੍ਰੋਪਰ ਐਡਰੈਸ ਦੇਣਾ ਹੈ ਤੇ ਆਨਲਾਈਨ ਪੇਮੈਂਟ ਕਰਨੀ ਹੈ। ਤੁਸੀਂ ਆਨਲਾਈਨ ਪੇਮੈਂਟ ਕਰੋਗੇ ਤੇ ਮੈਂ ਪਾਰਸਲ ਤੁਹਾਡੇ ਘਰ ਭੇਜ ਦਿਆਂਗੀ, ਤੁਸੀਂ ਕਿਸੇ ਵੀ ਜਗ੍ਹਾ ਤੇ ਬੈਠੇ ਹੋ, ਕੋਈ ਟੈਨਸ਼ਨ ਨਹੀਂ ਜੀ। ਤੇ ਫਿਰ ਮੇਰੀ ਰਿਕੁਐਸਟ ਹੈ ਜੀ, ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ ਕਰੋ। ਤੇ ਫਿਰ ਮੈਂ ਵਾਰ-ਵਾਰ ਕਹਿੰਦੀ ਆ ਕਿ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਮੇਰੀ ਅੱਜ ਦੀ ਕਲੈਕਸ਼ਨ ਤੁਹਾਨੂੰ ਕਿਵੇਂ ਦੀ ਲੱਗੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।